ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ Ghar di canteen ਵਿੱਚ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਗ੍ਰੇਵੀ ਵਾਲੇ ਕਾਲੇ ਚਨੇ ਤੇ ਆਲੂ ਬਣਨ ਜਾ ਰਹੇ ਨੇ ਜੀ, ਜਿਹੜੇ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਨੇ। ਕਾਲੇ ਚਨੇ ਤੇ ਆਲੂਆਂ ਦੀ ਸਬਜ਼ੀ ਹਰ ਇੱਕ ਘਰ ਵਿੱਚ ਆਪੋ ਆਪਣੇ ਤਰੀਕੇ ਨਾਲ ਬਣਦੀ ਹੈ, ਪਰ ਤੁਸੀਂ ਮੇਰੇ ਇਸ ਤਰੀਕੇ ਨਾਲ ਇੱਕ ਵਾਰੀ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ ਤੇ ਤੁਹਾਨੂੰ ਬਹੁਤ ਜ਼ਿਆਦਾ ਹੀ ਪਸੰਦ ਆਏਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਮਜ਼ੇਦਾਰ ਤੇ ਟੇਸਟੀ ਰੈਸਪੀ। ਕਾਲੇ ਚਨੇ ਤੇ ਆਲੂਆਂ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਕਾਲੇ ਚਨੇ ਲਏ ਨੇ ਜੀ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਭਿਉਂ ਲਿਆ ਸੀ। ਚਾਰ ਪੰਜ ਘੰਟੇ ਅਸੀਂ ਇਹਨੂੰ ਭਿਉਂ ਕੇ ਰੱਖਿਆ ਹੈ ਤੇ ਹੁਣ ਅਸੀਂ ਇਹਨਾਂ ਨੂੰ ਉਬਲਣ ਵਾਸਤੇ ਰੱਖਾਂਗੇ। ਤੇ ਇਹਦੇ ਵਿੱਚ ਅਸੀਂ ਇੱਕ ਆਲੂ ਪਾਵਾਂਗੇ ਜੀ। ਆਲੂ ਜਰਾ ਵੱਡੇ ਸਾਈਜ਼ ਦਾ ਸੀ, ਇਸ ਕਰਕੇ ਆਪਾਂ ਇੱਕ ਹੀ ਪਾ ਰਹੇ ਹਾਂ ਜੀ। ਤੇ ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਉਬਾਲ ਲਾਂਗੇ ਤੇ ਦੂਜੀ ਸਾਈਡ ਅਸੀਂ ਇਹਦੀ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ ਜੀ। ਚਣੇ ਤੇ ਆਲੂਆਂ ਨੂੰ ਉਬਾਲਣ ਵਾਸਤੇ ਅਸੀਂ ਚਾਰ ਕੌਲੀਆਂ ਪਾਣੀ ਦੀਆਂ ਪਹਿਲਾਂ ਹੀ ਗਰਮ ਰੱਖਿਆ ਹੈ। ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਅਸੀਂ ਇਹ ਵਾਲੇ ਕਾਲੇ ਚਨੇ ਤੇ ਨਾਲ ਹੀ ਇਹ ਵਾਲੇ ਆਲੂ ਪਾ ਦਾਂਗੇ ਜੀ। ਇਹਨਾਂ ਨੂੰ ਸੌਫਟ ਹੋਣ ਤੱਕ ਚਾਰ ਕੁ ਵਿਸਲਾਂ ਦਵਾ ਕੇ ਫਿਰ ਆਪਾਂ ਗੈਸ ਬੰਦ ਕਰਾਂਗੇ। ਇਹਦੇ ਵਿੱਚ ਅਸੀਂ ਦੋ ਲੌਂਗ, ਇੱਕ ਤੇਜ ਪੱਤਾ, ਅੱਧਾ ਚਮਚ ਨਮਕ, ਕਿਉਂਕਿ ਅਸੀਂ ਤੜਕੇ ਦੇ ਵਿੱਚ ਵੀ ਨਮਕ ਦਾ ਇਸਤੇਮਾਲ ਕਰਨਾ ਹੈ, ਇਸ ਕਰਕੇ ਅੱਧਾ ਚਮਚ ਨਮਕ ਲਿਆ ਜੀ, ਅੱਧਾ ਚਮਚ ਹਲਦੀ ਲਈ ਹੈ, ਅੱਧਾ ਚਮਚਾ ਦੇਗੀ ਮਿਰਚ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਲਾ ਲਵਾਂਗੇ। ਦੋ ਕੁ ਚਮਚੇ ਅਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਮੈਂ ਦੋ ਚਮਚੇ ਪਾ ਰਹੀ ਹਾਂ ਜੀ, ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਘਿਓ, ਬਟਰ ਕੁਝ ਵੀ ਪਾ ਸਕਦੇ ਹੋ ਜੀ। ਬਸ ਇਸ ਤਰ੍ਹਾਂ ਪਾ ਕੇ ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਕੇ ਇਹਨੂੰ ਆਪਾਂ ਚਾਰ ਕੁ ਵਿਸਲਾਂ ਦਵਾ ਕੇ ਤੇ ਫਿਰ ਅਸੀਂ ਚੈੱਕ ਕਰਾਂਗੇ ਜੀ। ਉਨੀ ਦੇਰ ਅਸੀਂ ਇਹਦੇ ਵਾਸਤੇ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ, ਜਿਹਦੇ ਨਾਲ ਕਿ ਬਹੁਤ ਹੀ ਟੇਸਟੀ ਆਲੂ ਚਣੇ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਇੱਧਰ ਆਪਾਂ ਕੜਾਈ ਦੇ ਵਿੱਚ ਦੋ ਚਮਚੇ ਤੇਲ ਨੂੰ ਗਰਮ ਰੱਖਿਆ ਜੀ। ਤੇਲ ਹੁਣ ਸਾਡਾ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਅੱਧਾ ਕੁ ਚਮਚਾ ਜੀਰਾ ਪਾ ਦਾਂਗੇ। ਜੀਰੇ ਨੂੰ ਅਸੀਂ ਥੋੜਾ ਜਿਹਾ ਭੁੰਨ ਲਵਾਂਗੇ। ਇਹਦੇ ਨਾਲ ਹੀ ਅਸੀਂ ਇੱਕ ਚੁਟਕੀ ਇਹਦੇ 'ਚ ਹਿੰਗ ਪਾਵਾਂਗੇ, ਇੱਕ ਹੀ ਚੁਟਕੀ ਅਸੀਂ ਅਜਵਾਇਣ ਪਾਵਾਂਗੇ। ਬਸ ਇੱਕ ਦੋ ਮਿੰਟ ਇਹਨਾਂ ਨੂੰ ਆਪਾਂ ਬਿਲਕੁਲ ਲੋ ਫਲੇਮ ਤੇ ਭੁੰਨਾਂਗੇ ਜੀ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਗੱਠੀ ਲਸਣ ਦੀ, ਉਹਨੂੰ ਛਿੱਲ ਲਿਆ ਜੀ, ਉਹ ਪਾਵਾਂਗੇ। ਇਸ ਦੇ ਨਾਲ ਹੀ ਅਦਰਕ ਪਾਵਾਂਗੇ। ਇੱਥੇ ਆਪਾਂ ਇੱਕ ਚਮਚੇ ਦੇ ਕਰੀਬ ਅਦਰਕ ਲਿਆ ਤੇ ਲਸਣ ਦੀ ਆਪਾਂ ਪੂਰੀ ਗੱਠੀ ਦਾ ਇਸਤੇਮਾਲ ਕੀਤਾ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਇਹਦਾ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ ਜੀ। ਦੇਖੋ ਜੀ, ਲਸਣ ਤੇ ਅਦਰਕ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਅਸੀਂ ਇੱਥੇ ਇੱਕ ਪਿਆਜ਼ ਲਿਆ ਜੀ। ਪਿਆਜ਼ ਨੂੰ ਅਸੀਂ ਮੋਟਾ-ਮੋਟਾ ਕੱਟ ਲਿਆ ਹੈ, ਕਿਉਂਕਿ ਇਹ ਸਾਰੇ ਮਸਾਲੇ ਨੂੰ ਅਸੀਂ ਮਿਕਸੀ ਵਿੱਚ ਪੀਸਣਾ ਹੈ ਜੀ, ਇਹਦੀ ਗ੍ਰੇਵੀ ਬਣਾ ਕੇ ਤਿਆਰ ਕਰਨੀ ਹੈ, ਇਸ ਲਈ ਅਸੀਂ ਇਹਨਾਂ ਨੂੰ ਥੋੜਾ ਮੋਟਾ ਹੀ ਲਿਆ ਹੈ। ਪਿਆਜ਼ ਨੂੰ ਵੀ ਅਸੀਂ ਥੋੜਾ ਜਿਹਾ ਭੁੰਨਾਂਗੇ, ਫਿਰ ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚਾਂ ਪਾ ਦਾਂਗੇ ਜੀ। ਪਿਆਜ਼ ਆਪਣਾ ਸੌਫਟ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਤਿੰਨ ਟਮਾਟਰ ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਤੇ ਦੋ ਹਰੀਆਂ ਮਿਰਚਾਂ ਉਹਨਾਂ ਨੂੰ ਵੀ ਇਸ ਦੇ ਨਾਲ ਹੀ ਪਾ ਦਾਂਗੇ। ਤੇ ਤੜਕੇ ਨੂੰ ਅਸੀਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਟਮਾਟਰ ਬਿਲਕੁਲ ਸੌਫਟ ਨਹੀਂ ਹੁੰਦੇ। ਤੇ ਟਮਾਟਰਾਂ ਨੂੰ ਸੌਫਟ ਕਰਨ ਵਾਸਤੇ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਜੀ ਨਮਕ। ਅੱਧਾ ਚਮਚ ਆਪਾਂ ਹੋਰ ਨਮਕ ਇਹਦੇ ਵਿੱਚ ਪਾਤਾ ਜੀ। ਫਿਰ ਆਪਾਂ ਚੈੱਕ ਕਰਕੇ ਜੇ ਜ਼ਰੂਰਤ ਪਏਗੀ ਤਾਂ ਨਮਕ ਨੂੰ ਪਾਵਾਂਗੇ। ਬਸ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਹੋਏ ਆਪਾਂ ਤੜਕੇ ਨੂੰ ਭੁੰਨਾਂਗੇ ਤੇ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਪਾ ਦਾਂਗੇ ਜੀ। ਇੱਕ ਚੁਟਕੀ ਹਲਦੀ ਪਾਤੀ ਹੈ, ਕਿਉਂਕਿ ਆਪਾਂ ਚਣੇ ਉਬਾਲਦੇ ਸਮੇਂ ਵੀ ਇਹਦੇ ਵਿੱਚ ਹਲਦੀ ਪਾਈ ਹੈ ਜੀ। ਬਸ ਦੇਖੋ ਜੀ, ਟਮਾਟਰ ਆਪਣੇ ਸੌਫਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲਾ ਪਾ ਰਹੇ ਹਾਂ ਜੀ ਤੇ ਅੱਧਾ ਹੀ ਚਮਚਾ ਅਸੀਂ ਧਨੀਆ ਪਾਊਡਰ ਪਾ ਰਹੇ ਹਾਂ। ਤੁਸੀਂ ਚਾਹੋ ਤੇ ਇਹਨੂੰ ਜਿਸ ਟਾਈਮ ਤੇ ਆਪਾਂ ਗ੍ਰੇਵੀ ਨੂੰ ਪਕਾਉਣਾ ਹੈ ਉਸ ਟਾਈਮ ਤੇ ਵੀ ਇਹ ਮਸਾਲੇ ਪਾ ਸਕਦੇ ਹੋ, ਪਰ ਆਪਾਂ ਪਹਿਲਾਂ ਹੀ ਇਹਨੂੰ ਪਾ ਕੇ ਚੰਗੀ ਤਰ੍ਹਾਂ ਪਕਾ ਲਵਾਂਗੇ। ਦੋ ਕੁ ਮਿੰਟ ਮਸਾਲੇ ਨੂੰ ਪਕਾ ਕੇ ਤੇ ਹੁਣ ਅਸੀਂ ਗੈਸ ਬੰਦ ਕਰਕੇ ਤੇ ਇਹ ਮਸਾਲੇ ਨੂੰ ਠੰਡਾ ਕਰਕੇ ਫਿਰ ਇਹਦੀ ਆਪਾਂ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਮਸਾਲਾ ਆਪਣਾ ਬਿਲਕੁਲ ਤਿਆਰ ਹੈ ਤੇ ਉਧਰ ਆਪਣੇ ਚਣੇ ਵੀ ਬੋਇਲ ਹੋ ਗਏ ਨੇ ਜੀ। ਤੇ ਹੁਣ ਅਸੀਂ ਇਹਨੂੰ ਠੰਡਾ ਕਰਕੇ ਤੇ ਫਿਰ ਆਪਾਂ ਇਹਨੂੰ ਪੀਸ ਲਵਾਂਗੇ ਜੀ। ਮਸਾਲਾ ਆਪਣਾ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਨੂੰ ਮਿਕਸੀ 'ਚ ਪਾ ਕੇ ਇਹਦੀ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਚਣੇ ਆਪਣੇ ਬਿਲਕੁਲ ਸੌਫਟ ਹੋਏ ਆ ਕਿ ਨਹੀਂ। ਅਸੀਂ ਹੁਣ ਕੁੱਕਰ ਨੂੰ ਖੋਲ੍ਹਿਆ ਜੀ, ਦੇਖਦੇ ਹਾਂ ਜੀ। ਆਹ ਦੇਖੋ ਜੀ, ਆਲੂ ਤੇ ਬਿਲਕੁਲ ਸੌਫਟ ਹੋ ਗਏ ਨੇ ਤੇ ਚਣਿਆਂ ਨੂੰ ਚੈੱਕ ਕਰਦੇ ਹਾਂ, ਚਣੇ ਵੀ ਬਿਲਕੁਲ ਸੌਫਟ ਨੇ ਜੀ। ਹੁਣ ਅਸੀਂ ਕਰਦੇ ਹਾਂ ਜੀ ਤਿਆਰੀ ਗ੍ਰੇਵੀ ਨੂੰ ਪਕਾਉਣ ਦੀ। ਹੁਣ ਅਸੀਂ ਇੱਕ ਚਮਚਾ ਇਹਦੇ ਵਿੱਚ ਤੇਲ ਪਾਤਾ ਤੇ ਇੱਕ ਚੁਟਕੀ ਅਸੀਂ ਜੀਰਾ ਪਾ ਦਾਂਗੇ। ਜੀਰੇ ਨੂੰ ਅਸੀਂ ਥੋੜਾ ਜਿਹਾ ਭੁੰਨਾਂਗੇ ਤੇ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚਾ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਪਾਉਣ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ ਹੈ ਜੀ। ਤੇ ਹੁਣ ਇਸ ਦੇ ਨਾਲ ਹੀ ਅਸੀਂ ਇਹ ਵਾਲੀ ਸਾਰੀ ਗ੍ਰੇਵੀ ਜਿਹੜੀ ਕਿ ਆਪਾਂ ਬਣਾ ਕੇ ਤਿਆਰ ਕੀਤੀ ਹੈ ਇਹ ਪਾ ਦਾਂਗੇ।
ਬਸ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ, ਕਿਉਂਕਿ ਪਹਿਲਾਂ ਵੀ ਮਸਾਲੇ ਆਪਾਂ ਸਾਰੇ ਚੰਗੀ ਤਰ੍ਹਾਂ ਭੁੰਨੇ ਹੋਏ ਨੇ, ਪਰ ਜਿਸ ਟਾਈਮ ਤੇ ਅਸੀਂ ਇਹਦੀ ਇੱਕ ਪੇਸਟ ਜਾਂ ਗ੍ਰੇਵੀ ਬਣਾ ਕੇ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਵੀ ਇਹਨਾਂ ਨੂੰ ਥੋੜਾ ਜਿਹਾ ਭੁੰਨੀਏ ਤੇ ਫਿਰ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਇਹਨੂੰ ਜ਼ਿਆਦਾ ਦੇਰ ਤੱਕ ਨਹੀਂ ਪਕਾਓਗੇ ਜਾਂ ਭੁੰਨੋਗੇ ਨਹੀਂ ਤੇ ਸਬਜ਼ੀ ਆਪਣੀ ਵਧੀਆ ਬਣ ਕੇ ਨਹੀਂ ਤਿਆਰ ਹੋਏਗੀ। ਇਸ ਤਰੀਕੇ ਨਾਲ ਤੁਸੀਂ ਕਾਲੇ ਚਨੇ ਤੇ ਆਲੂਆਂ ਦੀ ਸਬਜ਼ੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣੇਗੀ। ਤੇ ਤੁਸੀਂ ਬਾਰ-ਬਾਰ ਇਸ ਸਬਜ਼ੀ ਨੂੰ ਇਸੇ ਢੰਗ ਨਾਲ ਬਣਾਓਗੇ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਜੀ। ਬਸ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਪਕਾ ਲਾਂਗੇ। ਪੰਜ ਮਿੰਟ ਹੋ ਗਏ ਨੇ ਜੀ, ਅਸੀਂ ਗ੍ਰੇਵੀ ਨੂੰ ਬਿਲਕੁਲ ਲੋ ਫਲੇਮ ਤੇ ਪਕਾ ਰਹੇ ਹਾਂ ਜੀ। ਇਹ ਬਿਲਕੁਲ ਪੱਕ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚੁਟਕੀ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ। ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾ ਦਿਓ, ਨਹੀਂ ਪਾਣਾ ਤੇ ਉਸ ਤੋਂ ਬਿਨਾਂ ਵੀ ਇਹ ਬਹੁਤ ਵਧੀਆ ਬਣਦੀ ਹੈ ਜੀ। ਅੱਧਾ ਚਮਚਾ ਅਸੀਂ ਚਨੇ ਮਸਾਲਾ ਪਾ ਦਾਂਗੇ ਜੀ। ਬਸ ਇਹਨਾਂ ਨੂੰ ਮਿਕਸ ਕਰਕੇ ਬਸ ਇਹਦੇ ਨਾਲ ਹੀ ਆਪਾਂ ਇਹ ਵਾਲੇ ਸਾਰੇ ਚਨੇ ਤੇ ਆਲੂ ਇਹ ਵੀ ਪਾ ਦਾਂਗੇ। ਇਹਨਾਂ ਵਿੱਚ ਆਪਾਂ ਪਾਣੀ ਕੱਢਿਆ ਨਹੀਂ, ਇਹਨਾਂ ਨੂੰ ਵੀ ਨਾਲ ਹੀ ਪਾ ਕੇ ਤੇ ਸਬਜ਼ੀ ਨੂੰ ਅਸੀਂ ਪੰਜ ਸੱਤ ਮਿੰਟ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਨਾਲ ਪਕਾ ਲਵਾਂਗੇ, ਤਾਂ ਕਿ ਪੂਰੇ ਮਸਾਲੇ ਦਾ ਟੇਸਟ ਸਬਜ਼ੀ ਦੇ ਵਿੱਚ, ਚਨਿਆਂ ਦੇ ਵਿੱਚ ਰਚ ਮਿਚ ਜਾਵੇ ਜੀ। ਹੁਣ ਅਸੀਂ ਇਹਨੂੰ ਢੱਕ ਕੇ ਮੀਡੀਅਮ ਫਲੇਮ ਤੇ ਪਕਾਉਂਦੇ ਆ, ਫਿਰ ਅਸੀਂ ਦੇਖਦੇ ਹਾਂ ਜੀ ਸਬਜ਼ੀ ਨੂੰ, ਵਿੱਚ ਵਿੱਚ ਇਹਨੂੰ ਆਪਾਂ ਚੈੱਕ ਵੀ ਕਰਦੇ ਰਵਾਂਗੇ ਜੀ। ਪੰਜ ਛੇ ਮਿੰਟਾਂ ਤੋਂ ਜੀ ਅਸੀਂ ਸਬਜ਼ੀ ਨੂੰ ਇਸ ਤਰ੍ਹਾਂ ਹੀ ਪਕਾ ਰਹੇ ਹਾਂ ਜੀ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਸਬਜ਼ੀ ਨੂੰ। ਆਹ ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਕਲਰ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ ਆਇਆ ਹੈ ਜੀ। ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਲੂ ਚਣਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ ਤੁਸੀਂ, ਬਹੁਤ ਪਿਆਰੀ ਖੁਸ਼ਬੂ ਆਉਣ ਲੱਗ ਪਈ ਹੈ ਜੀ ਸਬਜ਼ੀ ਚੋਂ। ਤੇ ਹੁਣ ਅਸੀਂ ਥੋੜੀ ਜਿਹੀ ਸੁੱਕੀ ਮੇਥੀ ਲਈ ਹੈ ਜੀ, ਉਹਨੂੰ ਅਸੀਂ ਤਵੇ ਤੇ ਰੋਸਟ ਕਰ ਲਿਆ ਜੀ। ਇਸ ਤਰ੍ਹਾਂ ਇਹਨੂੰ ਪਾ ਦਾਂਗੇ ਜੀ, ਇਹਨੂੰ ਆਪਾਂ ਮਿਲਾ ਦਾਂਗੇ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਲੂ ਚਣਿਆਂ ਦੀ ਸਬਜ਼ੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਜਿਵੇਂ ਤੁਸੀਂ ਨਾਰਮਲ ਸਬਜ਼ੀ ਬਣਾਉਂਦੇ ਹੋ, ਉਸ ਸਬਜ਼ੀ ਤੋਂ ਕਿਤੇ ਵੱਧ ਟੇਸਟੀ ਬਣ ਕੇ ਤਿਆਰ ਹੋਏਗੀ ਜੀ। ਆਹ ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਜੀ ਸਬਜ਼ੀ। ਹੁਣ ਅਸੀਂ ਇਸ ਤੇ ਪਾਉਂਦੇ ਹਾਂ ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ ਤੇ ਫਿਰ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਹੁਣ ਪਾਉਂਦੇ ਹਾਂ ਜੀ ਥੋੜਾ ਜਿਹਾ ਆਪਾਂ ਕੱਟਿਆ ਹੋਇਆ ਫਰੈਸ਼ ਧਨੀਆ ਤੇ ਗਰਮਾ ਗਰਮ ਗ੍ਰੇਵੀ ਵਾਲੇ ਆਲੂ ਚਣਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਹੁਣ ਸਬਜ਼ੀ ਨੂੰ ਅਸੀਂ ਇੱਕ ਡੂੰਘੇ 'ਚ ਕੱਢਦੇ ਹਾਂ ਜੀ।
ਲਓ ਜੀ, ਗਰਮਾ ਗਰਮ ਗ੍ਰੇਵੀ ਵਾਲੇ ਆਲੂ ਚਨੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ ਜੀ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਨੇ। ਇਹਦੇ ਵਿੱਚ ਗ੍ਰੇਵੀ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਗਾੜ੍ਹੀ ਜਾਂ ਪਤਲੀ ਕਰ ਸਕਦੇ ਹੋ ਜੀ। ਆਪਾਂ ਇਹਦੇ ਨਾਲ ਚਾਵਲ ਬਣਾਉਣੇ ਨੇ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਇਹਦੀ ਗ੍ਰੇਵੀ ਨੂੰ ਪਤਲੀ ਰੱਖਿਆ ਜੀ, ਤੇ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ ਜੀ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਇਹਨਾਂ ਨੂੰ ਬਣਾ ਕੇ ਸਰਵ ਕਰ ਸਕਦੇ ਹੋ। ਇਸ ਦੇ ਨਾਲ ਗਰਮਾ ਗਰਮ ਪੂੜੀਆਂ, ਫੁਲਕੇ ਜਾਂ ਪਰੌਂਠੀਆਂ ਬਣਾਓ ਤੇ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ ਜੀ। ਬਹੁਤ ਹੀ ਈਜ਼ੀ ਤੇ ਸਿੰਪਲ ਤਰੀਕਾ। ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਕੋਈ ਸਮਾਨ ਨਹੀਂ ਪਾਇਆ। ਨੋਰਮਲ ਜਿਵੇਂ ਆਪਾਂ ਆਲੂ ਚਨੇ ਦੀ ਸਬਜ਼ੀ ਨੂੰ ਤੜਕਾ ਲਾਉਂਦੇ, ਅਸੀਂ ਉਹੀ ਸਮਾਨ ਦਾ ਇਸਤੇਮਾਲ ਕੀਤਾ ਹੈ ਜੀ। ਤੇ ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਪਸੰਦ ਆਇਆ ਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਸੋ ਇਹ ਸੀ ਅੱਜ ਦੀ ਸਾਡੀ ਗ੍ਰੇਵੀ ਵਾਲੇ ਆਲੂ ਚਣਿਆਂ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।